ਸ਼ਕਤੀ ਸੇਵਾ ਮੰਡਲ ਰਜਿਸਟਰ ਫਤਿਹਗੜ੍ਹ ਚੂੜੀਆਂ ਦੇ ਵੱਲੋਂ ਹਰ ਸਾਲ ਲੰਗਰ ਅਮਰਨਾਥ ਦੀ ਯਾਤਰਾ ਦੇ ਉੱਤੇ ਇੱਕ ਮਹੀਨੇ ਵਾਸਤੇ ਲੰਗਰ ਜਾਂਦਾ ਹੈ। ਸਾਰੇ ਸ਼ਹਿਰ ਦੇ ਸਮੂਹ ਸਹਿਯੋਗ ਦੇ ਨਾਲ ਅੱਜ ਸੰਗਤਾਂ ਨੇ ਭੋਲੇ ਸ਼ੰਕਰ ਜੀ ਦੇ ਨਾਂ ਤੇ ਜੋ ਠੰਡੇ ਪਾਣੀ ਦੀ ਛਬੀਲ ਲਾਈ ਹੈ, ਬਹੁਤ ਵਧੀਆ ਕੰਮ ਕਰ ਰਹੇ ਨੇ ਕਲੱਬ ਦੇ ਮੈਂਬਰ। ਇਸ ਕਰਕੇ ਇੱਕ ਮਹੀਨੇ ਵਾਸਤੇ ਸ਼ਹਿਰ ਦੇ ਵੱਲੋਂ ਅਮਰਨਾਥ ਦੀ ਯਾਤਰਾ ਦੇ ਉੱਤੇ ਲੰਗਰ ਜਾਂਦਾ ਵਾ। ਧੰਨਵਾਦ ਕਰਦੇ ਹਾਂ ਬਹੁਤ ਬਹੁਤ ਸ਼ਹਿਰ ਦਾ, ਉਹਨਾਂ ਦੇ ਸਹਿਯੋਗ ਦੇ ਨਾਲ ਇੱਕ ਮਹੀਨਾ ਲੰਗਰ ਜਾਂਦਾ ਹੈ ਤੇ ਅੱਜ ਛਬੀਲ ਵੀ ਇਸੇ ਹੀ ਮਹੱਤਵ ਦੇ ਨਾਲ ਲਾਈ ਹੈ। ਜੈਕਾਰਾ ਭੋਲੇ ਸ਼ੰਕਰ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਉਹ ਸਾਰੇ ਆਪਣਾ ਸ਼ਹਿਰ ਦੇ ਸਹਿਯੋਗ ਨਾਲ ਸਾਡਾ ਇਹ ਲੰਗਰ ਉੱਥੇ ਅਮਰਨਾਥ ਲੰਗਰ ਕਮੇਟੀ ਦਾ ਲੱਗਦਾ ਆ। ਇਹਦੇ ਨਾਲ ਸਾਡੀ ਜਿਹੜੀ ਕਮੇਟੀ ਹੈਗੀ ਆ ਅਜਨਾਲਾ ਦੀ, ਉਹਦੇ ਨਾਲ ਵੀ ਸਹਿਯੋਗ ਸਾਡਾ, ਉਹ ਸਾਡੀ ਹੈੱਡ ਆਫਿਸ ਉਹੀ ਆ, ਅਸੀਂ ਉਹਨਾਂ ਦੇ ਬ੍ਰਾਂਚ ਹੈਗੇ ਆ। ਤੇ ਇਹ ਇਹਨਾਂ ਦਾ ਦੋ ਜਗ੍ਹਾ ਤੇ ਲੰਗਰ ਲੱਗਦਾ, ਇੱਕ ਬਾਲਟਾਲ ਬੇਸ ਕੈਂਪ ਤੇ ਤੇ ਇੱਕ ਪੰਜਤਰਨੀ ਪੀਏ ਸਿਸਟਮ ਹੈਗਾ ਉੱਥੇ, ਉੱਥੇ ਵੀ ਲੰਗਰ ਲੱਗਦਾ ਆ। ਇਹ ਜਦੋਂ ਤੱਕ ਜਿਹੜੀ ਆਪਣੀ ਯਾਤਰਾ ਹੈਗੀ ਆ, ਰੱਖੜੀ ਤੱਕ ਲਾਸਟ ਹੁੰਦੀ ਆ, ਉਸ ਦਿਨ ਆਖਰੀ ਦਿਨ ਹੁੰਦਾ ਆ। ਉਸ ਤੋਂ ਬਾਅਦ ਸਾਰੇ ਆਪਣੀ ਜਨਤਾ ਜਿੰਨੀ ਵੀ ਆ ਜਿੱਥੇ ਜਾਂਦੀ ਆ, ਉਹ ਵਾਪਸ ਆ ਜਾਂਦੀ ਆ।